ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਨਮੱਤਾ ਨਗਰ ਆ ਪਿੰਡ ਚੱਕ ਗਾਂਧਾ ਸਿੰਘ ਵਾਲਾ। ਇਹ ਪਿੰਡ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਦੂਰੀ ਤੈਅ ਕਰਦਿਆਂ ਪਿੰਡ ਆਉਂਦਾ ਵਾ ਮਿੱਤਰੋ ਟੂਲ ਪਲਾਜ਼ੇ ਦੇ ਕੋਲੇ ਵੈਡਿੰਗ ਵਾਲੇ ਟੂਲ ਪਲਾਜ਼ੇ ਤੋਂ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਵਸਿਆ ਹੋਇਆ ਪਿੰਡ ਚੱਕ ਗਾਂਧਾ ਸਿੰਘ ਵਾਲਾ। ਉਸ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇੱਕ ਪਹਿਲਣ ਝੋਟੀ ਵਿਕਾਊ ਆ। ਪਰ ਇੱਕ ਗੱਲ, ਲੈਣ ਤੋਂ ਵੀਡੀਓ ਖਰੀਦਣ ਤੋਂ ਮੁੱਲ ਮਾਲਕਾਂ ਦਾ ਉਹ ਗੱਲ ਵੱਖਰੀ ਆ, ਪਰ ਤੁਹਾਨੂੰ ਇੱਕ ਗੱਲ ਇਸ ਝੋਟੀ ਦੇ ਬਾਰੇ ਜ਼ਰੂਰ ਦੱਸ ਦਿੰਨਾ ਵੀ ਤੁਸੀਂ ਸੋਚਦੇ ਹੋਵੋਗੇ ਵੀ ਇਹ ਝੋਟੀ 5-4 ਦਿਨਾਂ ਦੀ ਕੱਚੀ ਆ, ਪਰ ਨਹੀਂ ਮਿੱਤਰੋ, ਹਜੇ ਇਹਦੇ 20 ਦਿਨ ਮਾਲਕਾਂ ਦੇ ਬਾਕੀ ਪਏ ਆ। ਤੇ ਤਿਆਰੀ ਵੇਖ ਕੇ ਤੁਹਾਡਾ ਮਨ ਨਾ ਬਾਗੋ ਬਾਗ ਹੋਇਆ ਤੇ ਵੀਡੀਓ ਨੂੰ ਬੇਸ਼ੱਕ ਪਾਸੇ ਕਰਕੇ ਰੱਖ ਦਿਓ, ਵੀਡੀਓ ਵੇਖਣ ਦੀ ਲੋੜ ਨਹੀਂ। ਆਜੋ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਮਹਾਰਾਜ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ ਤਾਂ। ਬਾਈ ਖੋਲ ਦੀ ਤੂੰ ਨਜ਼ਰ ਝੋਟੀ ਨੂੰ, ਤੋਰ ਦੀ ਮੁੰਡਾ।
ਆਪਣੇ ਸੁਣਾਓ।
ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਬਾਈ Ranjit Singh, son of Sukhdev Singh.
Ranjit Singh, Son of Sukhdev Singh.
Sukhdev Singh.
ਅੱਛਾ ਰਣਜੀਤ ਬਾਈ, ਇੱਕ ਰਾਜਾ ਰਾਜਾ ਕਹਿੰਦੇ ਬਈ।
ਇਹਨੂੰ ਰਾਜਾ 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 ਕਹਿੰਦੇ ਪਿੰਡ।
ਰਣਜੀਤ ਬਾਈ, ਆਪਾਂ ਝੋਟੀ ਵੇਚਣੀ ਇੱਕ ਹਨਾ, ਇਹ ਫਿਰ ਪਹਿਲਾ ਸੂਆ ਹੀ ਆ ਬਾਈ ਤੇ ਰਵਾ ਘਰ ਦਾ ਹੀ ਆ ਹੈ?
ਹਾਂਜੀ ਹਾਂਜੀ, ਪਹਿਲਾ ਸੂਆ ਬਾਈ ਜੀ, ਰਵਾ ਘਰ ਦਾ ਹੀ, ਇਹਦੀ ਮਾਂ ਵੀ ਖੜੀ ਹੈ ਨਾਲ ਉਹ ਅੰਦਰ ਬਾਹਰ।
ਅੱਛਾ, ਕੱਚੀ ਵੇਚਣ ਦਾ ਫਿਰ ਕੀ ਕਾਰਨ ਬਣ ਗਿਆ ਜੀ? ਤਿਆਰ ਕਰ ਲੈਂਦੇ, ਬਹੁਤ ਸੋਹਣੀ ਝੋਟੀ ਸੀ ਯਾਰ,
ਇਹ ਨਾ ਪੈਸੇ ਦੀ ਜ਼ਰੂਰਤ ਆ ਬਾਈ ਯਾਰ, ਥੋੜ੍ਹੀ ਮਜਬੂਰੀ ਬਣ ਗਈ ਵੇਚਣ ਦੀ।
ਮਜਬੂਰੀ ਬਣ ਗਈ ਹੈ। ਠੀਕ ਆ ਬਾਈ, ਠੀਕ ਆ। ਅੱਛਾ ਬਾਈ ਸੁਖਦੇਵ ਬਾਈ, ਰਣਜੀਤ ਬਾਈ ਸੌਰੀ, ਇਹ ਝੋਟੀ ਆ ਜਿਹੜੀ, ਇਹਦੇ ਦਿਨ ਕਿੰਨੇ ਪਏ ਆ ਬਾਈ ਹਜੇ?
ਤੇ ਹਾਂ, ਇਹਦੇ 20 ਦਿਨ ਪਏ ਆ ਬਾਈ, ਪੂਰੇ 20 ਦਿਨ ਪਏ ਆ।
ਅੱਛਾ, ਹਜੇ ਪੱਕੇ 20 ਦਿਨ ਪਏ ਆ। ਲੱਗਦੀ ਤਾਂ ਆ ਯਾਰ ਲੇਵੇ ਲੂਵੇ ਤੋਂ ਜਿਵੇਂ ਕੱਲ ਨੂੰ ਸੂਪੂਗੀ।
ਨਹੀਂ ਨਹੀਂ ਨਹੀਂ, 20 ਦਿਨ ਪਏ ਆ, ਪੰਡ ਬੰਨ ਕੇ ਸੂਗੀ ਬਾਈ ਇਹ। ਸੇਵਾ ਬਹੁਤ ਕੀਤੀ ਝੋਟੀ ਦੀ।
ਬਹੁਤ ਚੰਗੀ ਆ ਯਾਰ ਵਾਕਈ ਬਾਈ।
ਇਹ ਤਾਂ ਤਿਆਰ ਕਰਕੇ ਵੇਚਣੀ ਸੀ, ਹੁਣ ਤਾਂ ਬਸ ਤੈਨੂੰ ਦੱਸਤਾ ਮਜਬੂਰੀ ਦੇ ਕਾਰਨ ਵੇਚਦੇ ਹਾਂ।
ਹਜੇ 20 ਦਿਨ ਪਏ ਆ ਹਜੇ ਹੈ।
20 ਦਿਨ।
ਕੱਦ ਹੀ ਬਹੁਤ ਆ ਝੋਟੀ ਦਾ ਹਨਾ ਬਾਈ?
ਕੱਦ ਬਹੁਤ ਆ ਬਾਈ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਉਹ ਥੱਲੇ 15 ਕਿਲੋ ਦੁੱਧ ਦਿੰਦੀ ਹੈ ਬਾਈ ਉਹ।
ਉਹ 15 ਕਿਲੋ ਦੁੱਧ ਦਿੰਦੀ।
ਹਾਂ,
ਮੇਰਾ ਮਨ ਕਹਿੰਦਾ ਜਿਵੇਂ ਤੁਸੀਂ 20 ਦਿਨ ਕਹਿੰਦੇ, ਪਹਿਲੇ ਸੂਈ ਨਾ ਇਹਨਾਂ ਦੇ ਜੇ ਯਾਰ ਹੈ।
ਇਹ ਕੱਢਦੀਆਂ ਬਾਈ, ਪਹਿਲੇ ਤੋਂ ਇੱਥੇ ਚੱਲਦੀਆਂ, ਗਾਂਹ ਤਾਂ ਆਪਦੀ ਮਰਜ਼ੀ ਹੈ ਵਧਾਉਣਾ।
ਠੀਕ ਆ ਵੀ ਮੰਨ ਲਾ ਜੇ ਕੋਈ ਰੱਖਣ ਵਾਲਾ ਬੰਦਾ ਲੈ ਜਾਵੇ ਤੇ ਯਾਦ ਕਰੂ ਫਿਰ ਰਵੇ ਨੂੰ ਹੈ, ਵੀ ਮਨ ਕਹੂਗਾ ਵੀ ਫਲਾਣੇ ਪਿੰਡ ਵੜੰਗਾਂ ਦੇ ਕੋਲੋਂ ਮੱਝ ਲੈ ਕੇ ਆਂਦੀ ਸੀ ਹੈ, ਮਨ ਬਾਗੋ ਬਾਗ ਹੋ ਜਾਊਗਾ ਹੈ।
ਹੂੰ ਹਾਂ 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 ਬਾਈ, ਹਾਂ। ਹੂੰ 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 ਹਾਂ ਹਾਂ।
ਬਾਕੀ ਯਾਰ ਬਾਈ ਤਿਆਰੀ ਤਾਂ ਕਰਮ ਵਾਲੀ ਦਾ ਯਾਰ, ਲੇਵਾ ਵੇਖ ਕੇ ਤਾਂ ਮੇਰਾ ਵੀ ਮਨ ਖੁਸ਼ ਹੋ ਗਿਆ ਯਾਰ।
ਹੂੰ
ਐਵੇਂ ਲੋ ਵੇਖਦੇ ਆ ਕਿ ਲੈਣੀ ਨਾ ਲੈਣੀ, ਉਹ ਪੈਸੇ ਤਾਂ ਧੰਨ ਤੇ ਲੱਗਣੇ ਹੀ ਲੱਗਣੇ ਆ ਹਨਾ, ਪਰ ਬਣੂ ਵਾਕਿਆ ਹੀ ਬਹੁਤ ਥੱਲੋਂ ਝੋਟੀ ਬਾਈ, ਅਮਰੀਕਨ ਗਾਂ ਬਣ ਕੇ ਸੂਗੀ।
ਹੂੰ ਹੂੰ ਥਣ ਥਣ ਤੁਹਾਨੂੰ ਬਹੁਤ ਚੰਗਾ ਕੱਢਦੀਆਂ ਇਹ ਬਾਈ,
ਲੇਵੇ ਦੀ ਬਣਤਰ ਵੀ ਬਹੁਤ ਚੰਗੀ ਆ ਹਨਾ ਬਾਈ?
ਪੱਧਰ ਜਮਾਂ ਬਾਈ, ਐ ਨਹੀਂ ਕੋਈ ਕਹਿ ਸਕਦਾ ਵੀ ਕਿਸੇ ਪਾਸੇ।
ਅੱਛਾ ਰਣਜੀਤ ਬਾਈ, ਇੱਕ ਗੱਲ ਹੋਰ ਆ, ਫੈਂਟ ਫੂੰਟ ਚੰਗੀ ਆਉਂਦੀ ਇਹਨਾਂ ਦੀ ਬਾਈ?
ਫੈਂਟ ਫੂੰਟ ਬਹੁਤ ਚੰਗੀ ਹੁੰਦੀ ਬਾਈ, ਲੰਮਾ ਸਮਾਂ।
ਤੇ ਲੰਮਾ ਸਮਾਂ ਦੁੱਧ ਦਿੰਦਾ ਇਹ ਰਵਾ ਫਿਰ? ਠੀਕ ਆ ਬਾਈ। ਲੈ ਵੀ ਮਿੱਤਰੋ, ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਮਜਬੂਰੀ ਬਣ ਗਈ ਕੋਈ ਵੇਚਣ ਦੀ।
ਕੋਈ ਮਜਬੂਰੀ ਘਰ ਦੀ ਬਣਦੀ ਬਸ ਬਈ, ਮਜਬੂਰੀ ਬਣ ਗਈ ਇਹ ਵੀ ਕੋਈ ਨਾ ਕੋਈ ਘਰ ਦੇ ਵਿੱਚ ਥੋੜੀ ਜਿਹੀ ਨਾ ਪਰੇਸ਼ਾਨੀ ਦਾ ਕਾਰਨ, ਜਿਵੇਂ ਆਪਾਂ ਕਹਿੰਦੇ ਦਿੱਕਤ ਆ ਵੀ ਮਜਬੂਰੀ ਬਣ ਗਈ, ਤਾਂ ਕਰਕੇ ਫਿਰ ਮਜਬੂਰੀ ਦੇ ਮਾਰਿਆ ਫਿਰ ਵੇਚਣੀ ਪਈ, ਨਹੀਂ ਤਾਂ ਕੱਚੀ ਝੋਟੀ ਨਹੀਂ ਸੀ ਵੇਚਦਾ ਬਾਈਆਂ ਦਾ।
ਇੱਥੇ ਬੰਨ।
ਵੀ ਮੈਂ ਇਹਨੂੰ ਤਿਆਰ ਕਰਕੇ ਨਾ ਮੇਰਾ ਮਨ ਸੀ ਕਹਿੰਦਾ ਵੀ ਟਿਕਾਣੇ ਤੇ ਆ, ਜਦੋਂ 2 ਕੁ ਦਿਨ ਲੈਂਦੀ ਹੁੰਦੀ ਫਿਰ ਸਾਬੇ ਨੂੰ ਸੱਦਾਂਗੇ ਤੇ ਫਿਰ ਵੀਡੀਓ ਫਿਲਮਾਵਾਂਗੇ, ਪਰ ਕਹਿੰਦਾ ਦਿਲ ਦੇ ਵਿੱਚ ਗੱਲ ਫਿਰ ਦਿਲ ਦੀਆਂ ਹੀ ਰਹਿ ਜਾਂਦੀਆਂ ਹੁੰਦੀਆਂ ਜਦੋਂ ਸਮਾਂ ਆ ਜਾਵੇ। ਅੱਛਾ ਬਾਈ ਰਣਜੀਤ, ਇੱਕ ਗੱਲ ਹੋਰ ਆ, ਇਹਦਾ ਮੁੱਲ ਫਿਰ ਬਾਈ ਹੁਣ ਤੈਅ ਕੀ ਕੀਤਾ ਯਾਰ?
ਮੁੱਲ ਇਹਦਾ ਜਾਇਜ਼ ਜਿਹਾ ਹੀ ਕਰਾਂਗੇ ਯਾਰ, 1.70 ਕਰਦੇ ਹਾਂ ਬਾਈ।
1.70?
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ ਬਾਈ।
ਮਾਣ ਤਾਣ ਵਿੱਚੋਂ ਖੁੱਲਾ ਡੁੱਲਾ ਕਰਨਾ ਪੈਣਾ। ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ ਦੱਸ ਦੇਵਾਂ ਤੁਹਾਨੂੰ ਖਰੀਦਣ ਵਾਲੇ ਭਰਾਵਾਂ ਨੂੰ ਵੀ ਇਹਦੇ ਚੰਗੇ ਪੈਸੇ, ਕਿਉਂਕਿ ਜਿਵੇਂ ਪਿੰਡ ਦਾ ਬੰਦਾ ਪਿੰਡ ਦੇ ਰਵੇ ਨੂੰ ਜਾਣਦਾ ਹੁੰਦਾ, ਆਂਢੀ ਗੁਆਂਢੀ ਉਹ ਵੀ ਇਸ ਮਹਿ ਤੇ ਫਿਰਦੇ ਆ। ਤੁਸੀਂ ਮੋਰਚਾ ਮਾਰ ਲਿਆ ਜੇ ਕਿਤੇ, ਹੁਣ ਇਹ ਨਾ ਰਹਿ ਜਾਣਾ, ਇਹ ਨਾ ਹੋਵੇ ਗੁਆਂਢੀ ਲੈ ਜਾਣ ਤੇ ਤੁਸੀਂ ਰਹਿ ਜਾਓ ਵੇਖਦੇ ਹੀ। ਤੇ ਇਹਦੇ ਦਿਨ 20 ਪਏ ਐਨ ਲਿਖਤੀ ਰੂਪ ਦੇ ਵਿੱਚ ਜਮਾਂ ਵੀ ਕਾਪੀ ਵਾਲੇ ਦਿਨ ਫਿਰ ਮਤਲਬ ਲਿਖੇ ਹੋਇਆ ਦਿਨ, ਫਿਰ ਮੈਂ 2-4 ਦਿਨ ਹਜੇ ਜੇ ਉੱਪਰ ਵੀ ਲੈ ਗਈ ਤਾਂ ਯਾਰ ਹਨਾ ਕੀ ਕਰੂਗੀ ਥੱਲੋਂ ਬਈ ਹਨਾ ਰਣਜੀਤ ਬਾਈ।
ਹਾਂ ਬਾਈ ਹਾਂ, ਪੱਕੇ ਵੀ ਆ। ਹਾਂ, ਕਾਪੀ ਵਾਲੇ ਦਿਨ ਲਿਖਿਆ ਹੋਇਆ। ਹੂੰ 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 ਹਾਂ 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 ਹਾਂ
ਤੇ ਅੱਛਾ, ਇਹਦਾ ਰੇਟ 1.70 ਚੋਂ ਮਾਨਤਨ ਕਰ ਦਾਂਗੇ ਫਿਰ ਆਪਾਂ।
ਹਾਂ, ਮਾਨ ਤਾਨ ਕਰ ਦਿਆਂਗੇ।
ਨੰਬਰ ਫਿਰ ਬਾਈ ਆਪਾਂ ਦੱਸੀਏ ਕਿੰਨਾ ਸੀਗਾ? ਕਿੰਨਾ ਜੀ?
94633।
94633।
ਹਾਂ, 58558।
58558, 94633 58558 85, 94633 585 85, 94633 58585।
ਨਾ, 58585 85। ਹਾਂ, 58 5, ਹਾਂ, 85 85। ਹਾਂਜੀ ਹਾਂਜੀ,
ਇਸ ਨੰਬਰ ਤੇ ਕਰਨੀ ਆ ਬਾਈ ਤੁਸੀਂ ਗੱਲਬਾਤ। ਰਣਜੀਤ ਸਿੰਘ ਬਾਈ ਦਾ ਨਾਮ ਆ। ਇਹ ਖੁੱਲ ਗਈ ਆ ਮਿੱਤਰੋ, ਇਹ ਲੱਗਦਾ ਵੀ ਮੈਨੂੰ ਤਾਂ ਬਸ ਗਈ ਸਮਝ ਲਾ ਮਾਲਕਾ, ਤੂੰ ਪੱਠੇ ਤਿਆਰੀ ਕਰ ਚੜਾਉਣ ਦੀ।
ਤੇ
ਅੱਛਾ ਬਾਈ ਰਣਜੀਤ, ਫਿਰ ਹੁਣ ਨੰਬਰ ਵੀ ਦੱਸਤਾ ਆਪਾਂ ਹਨਾ, ਜਿਹੜਾ ਭਰਾ ਫੋਨ ਕਰੂਗਾ ਫਿਰ ਮਾਨਤਨ ਕਰ ਦਾਂਗੇ ਆਪਾਂ ਦਿਲ ਨਾਲ।
ਹਾਂ ਹਾਂ ਹਾਂ, ਮਾਨ ਤਾਨ ਖੁੱਲ੍ਹਾ ਕਰ ਹਾਂਜੀ ਹਾਂਜੀ ਹਾਂਜੀ, ਤੁਸੀਂ
ਠੀਕ ਆ। ਪਿੰਡ ਚੱਕ ਗਾਂਧਾ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਆ ਗਿਆ। ਟੂਲ ਪਲਾਜ਼ਾ ਜਿਹੜਾ ਵੜਿੰਗਾ ਵਾਲਾ, ਉਹ ਟੂਲ ਪਲਾਜ਼ੇ ਤੋਂ 2 ਕਿਲੋਮੀਟਰ ਦੂਰ ਆ ਹਨਾ।
ਹਾਂ, 2 ਕਿਲੋਮੀਟਰ।
ਤੇ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਝੋਟੀ ਵੇਖ ਲਈ ਆ, ਥੱਲੋਂ ਮਨ ਤੁਸੀਂ ਲਾ ਲਿਆ ਹੋਣਾ ਅੰਦਾਜ਼ਾ ਵੀ ਇਹ ਕੀ ਬਣੂਗੀ। ਜਿਹੜੇ ਪਾਰਖੂ ਬੰਦੇ ਉਹਨਾਂ ਨੇ ਸਮਝ ਲੈਣੀ ਆ, ਜਿਹੜਾ ਮੇਰੇ ਵਰਗਾ ਪੱਠੇ ਪਾਉਣ ਵਾਲਾ ਉਹਨੇ ਕਹਿਣਾ ਬੜਾ ਰੇਟ ਆ 1.70, ਇਹਨਾਂ ਦੀਆਂ ਦੋ ਆ ਜਾਣੀਆਂ। ਪਰ ਇੱਕ ਦੇ ਬਈ ਜਿਹੜੀ ਚੀਜ਼ ਆ ਚੀਜ਼ ਹੋਣੀ ਆ, ਤੇ ਜਿਹੜੀਆਂ ਤੁਸੀਂ ਦੋ ਲੈ ਕੇ ਆਉਣੀਆਂ ਉਹਨਾਂ ਨੇ ਮਿੱਤਰੋ ਕੱਲਾ ਪੱਠੇ ਪਾਉਣੇ ਤੇ ਗੋਹਾ ਚਕਾਉਣਾ, ਦੁੱਧ ਨਹੀਂ ਪਾਉਣਾ। ਨੋਟ ਰੱਖਿਆ ਜੇ ਗੱਲਾਂ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਸਤਿਕਾਰ ਤੁਹਾਡਾ, ਧੰਨਵਾਦ।